مودی سرکار موتی سرکار جگیشن ڈالے والی ڈلے والے ڈلے والی سرکار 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 موادی سرکار ڈالے زندہ مودی سرکار مرد آباد مودی سرکار مودی سرکار مرد آبادی سے ਸਿੰਘ ਡੱਲੇਵਾਲ ਜਿੰਦਾਬਾਦ ਜੀ ਸਿੰਘ ਡੱਲੇਵਾਲ ਜਿੰਦਾਬਾਦ ਮੋਦੀ ਸਰਕਾਰ ਮੁਰਦਾਬਾਦ ਮੋਦੀ ਸਰਕਾਰ ਮੁਰਦਾਬਾਦ ਮੋਦੀ ਸਰਕਾਰ ਮੁਰਦਾਬਾਦ ਕਿਸਾਨ ਯੂਨੀਅਨ ਜਿੰਦਾਬਾਦ ਕਿਸਾਨ ਯੂਨੀਅਨ ਜਿੰਦਾਬਾਦ ਦਿਨਾ ਚਾਹ ਕਰੋ ਆਪਣੀ ਰੱਖੀ ਆਨ ਕਰੋ ਸਾਰਾ ਦਿਨਾ ਚਾਹ ਕਰੋ ਆਪਣੀ ਰੱਖੀ ਆਨ ਕਰੋ ਸਾਰਾ ਦਿਨਾ ਚਾਹ ਕਰੋ ਆਪਣੀ ਰੱਖੀ ਆਨ ਮੰਨਣ ਵਾਲੀ ਸਰਕਾਰ ਮਰਦਾਬਾ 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 ਮੰਗਾ ਨਾ ਮੰਨਣ ਵਾਲੀ ਸਰਕਾਰ ਮਰਦਾਬਾ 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 ਮੋਦੀ ਮਾਮਾ ਮਰ ਗਿਆ ਮਾਮੀ ਰੰਗੀ ਕਰਕੇ ਆ ਮਰ ਗਿਆ ਜਗਜੀਤ ਸਿੰਘ ਢੱਲੇਵਾਲ ਜਿੰਦਾਬਾਦ ਜਗਜੀਤ ਸਿੰਘ ਢੱਲੇਵਾਲ ਜਿੰਦਾਬਾਦ ਜਗਜੀਤ ਸਾਡਾ ਪਿੰਡ ਡੋੜਾ ਜੀ ਅਸੀਂ ਜਗਜੀਤ ਸਿੰਘ ਢੱਲੇਵਾਲ ਜੀ ਉਹਨਾਂ ਦੇ ਕਰਕੇ ਅਸੀਂ ਰੋਸ ਧਰਨਾ ਦਿੱਤਾ ਜੀ ਇਹ ਸਾਡੇ ਕੱਲੇ ਪਿੰਡ ਦਾ ਨਹੀਂ ਮਸਲਾ ਸਾਰੇ ਇੰਡੀਆ ਦਾ ਹੀ ਮਸਲਾ ਜੀ ਇਹ ਇਸ ਕਰਕੇ ਜੀ ਅਸੀਂ ਅੱਜ ਕਿਸੇ ਨੇ ਚੁੱਲੇ ਨਹੀਂ ਤਪਾਏ ਜੀ ਰੋਸ ਧਰਨੇ 'ਚ ਅਸੀਂ ਬੈਠੇ ਜੀ ਇੱਥੇ ਸਭ ਤੋਂ ਪਹਿਲਾਂ ਤਾਂ ਸਾਡੇ ਪਿੰਡ ਡੋੜ ਜਿਹੜਾ ਸਾਦਕ ਥਾਣੇ ਦੇ ਵਿੱਚ ਜ਼ਿਲ੍ਹੇ ਫਰੀਦਕੋਟ ਦਾ ਪਿੰਡ ਹੈ ਤੇ ਸਾਰੇ ਕਿਸਾਨ ਭਰਾ ਸਾਰੀਆਂ ਕਿਸਾਨ ਯੂਨੀਅਨ ਦੇ ਸਾਡੇ ਪਿੰਡ ਦੇ ਨਮਾਇंदे ਅਹੁਦੇਦਾਰ ਧਰਨੇ ਤੇ ਬੈਠੇ ਆ ਭੁੱਖ ਹੜਤਾਲ ਕਰ ਰਹੇ ਆ ਕਿਉਂਕਿ ਭਾਰਤੀ ਕਿਸਾਨ ਯੂਨੀਅਨ ਏਕਤਾ ਦੇ ਪ੍ਰਧਾਨ ਜਗਜੀਤ ਸਿੰਘ ਜੀ ਡੱਲੇਵਾਲ ਜੋ ਸਾਡੇ ਜ਼ਿਲ੍ਹੇ ਦੇ ਹੈ ਸਾਡੇ ਗਵੰਡੀ ਹੈ ਤੇ ਉਹ ਕਿਸਾਨਾਂ ਦੀਆਂ ਮੰਗਾਂ ਨੂੰ ਮੁੱਖ ਰੱਖ ਕੇ ਅੱਜ 18ਵੇਂ ਦਿਨ ਤੇ ਉਹਨਾਂ ਦਾ ਪੋਕ ਹੜਤਾਲ ਦੇ ਤੌਰ ਤੇ ਜੋ ਮਰਨ ਵਰਤ ਰੱਖਿਆ ਤੇ 18ਵੇਂ ਦਿਨ ਵਿੱਚ ਸ਼ਾਮਲ ਹੋਇਆ ਸੋ ਉਹਨਾਂ ਦੇ ਪਿੰਡ ਵਿੱਚ ਵੀ ਉਹਨਾਂ ਦੀ ਸਿਹਤਯਾਬੀ ਵਾਸਤੇ ਅਰਦਾਸ ਕੀਤੀ ਗਈ ਪਿੰਡ ਨੇ ਵੀ ਉਹਨਾਂ ਦਾ ਸਾਥ ਦਿੱਤਾ ਤੇ ਭੁੱਖ ਹੜਤਾਲ ਵੀ ਰੱਖੀ ਤੇ ਸਾਡਾ ਨਗਰ ਵੀ ਨਗਰ ਡੋੜ ਉਸ ਸੰਘਰਸ਼ ਦੇ ਵਿੱਚ ਸਾਰੀਆਂ ਕਿਸਾਨ ਜਥੇਬੰਦੀਆਂ ਕਿਉਂਕਿ ਬਹੁਤ ਜਥੇਬੰਦੀਆਂ ਵੱਖ-ਵੱਖ ਜਥੇਬੰਦੀਆਂ ਭਾਰਤੀ ਕਿਸਾਨ ਯੂਨੀਅਨ ਦੀਆਂ ਪਰ ਇਸ ਗੱਲ ਤੇ ਸਾਰੀਆਂ ਇਕੱਠੇ ਹੋ ਕੇ ਕਿ ਉਹ ਕਿਸਾਨਾਂ ਦੇ ਹੱਕਾਂ ਦੀ ਖਾਤਰ ਲੜ ਰਿਹਾ ਹੈ ਪੋਖਹੜਤਾਲ ਤੇ ਮਰਨ ਵਰਤ ਤੇ ਬੈਠਾ ਸੋ ਇਸ ਕਰਕੇ ਅਸੀਂ ਸਾਰੇ ਪੋਖਹੜਤਾਲ ਤੇ ਜਿੰਨਾ ਸਮਾਂ ਸਾਡੇ ਆਗੂਆਂ ਨੇ ਪਿੰਡਦਿਆਂ ਨੇ ਸਾਨੂੰ ਕਿਹਾ ਸਵੇਰ ਤੋਂ ਲੈ ਕੇ ਸ਼ਾਮ ਜਾਂ ਰਾਤ ਤੱਕ ਉਹਨਾਂ ਚਿਰ ਅਸੀਂ ਇੱਥੇ ਬੈਠੇ ਆਂ ਪੋਖਹੜਤਾਲ ਤੇ ਸੋ ਸਾਡਾ ਬਹਿਣ ਦਾ ਕਾਰਨ ਇਹ ਹੈ ਤੇ ਤੁਹਾਡਾ ਸਾਰੇ ਹੀ ਚੈਨਲਾਂ ਦਾ ਮੈਂ ਕਿਸੇ ਦਾ ਨਾਂ ਨਾ ਲਵਾਂ ਤਾਂ ਸ਼ਾਇਦ ਕੋਈ ਨਾਂ ਰਹਿ ਨਾ ਜਾਵੇ ਜਿੰਨੇ ਤੁਸੀਂ ਚੈਨਲ ਆਏ ਹੋ 14 ਤਰੀਕ ਨੂੰ ਸਮਾਵੇ ਉਸ ਦਾ ਪ੍ਰੋਗਰਾਮ ਹੋਟਾ ਕੀਤਾ ਕਿਦਾਂ ਦਾ ਕਿਹੜੀ ਜਥੇਬੰਦੀ ਦਾ 14 ਨੂੰ ਕਿਸਾਨ ਪਹਿਰੇ ਸੀ ਵੀਐਸਸੀ ਜਾ ਰਹੇ ਸਾਰਾ ਦੁਨੀਆ ਇਨੋਰੀ ਬਾਰਡਰ ਤੇ ਇਹ ਮੈਸੇਜ ਆ ਰਿਹਾ ਵੀ ਵੱਧ ਤੋਂ ਵੱਧ ਕਿਸਾਨ ਜਿਹੜੀਆਂ ਜਥੇਬੰਦੀ ਬਹੁਤ ਅੱਜ ਗੱਲਾਂ 14 ਨਹੀਂ ਜੀ ਜੇ 12 ਨੂੰ ਵੀ 13 ਨੂੰ ਵੀ ਕਹਿ ਦੇਣਗੇ ਜਦੋਂ ਤੱਕ ਕਹਿਣਗੇ ਜਦੋਂ ਜੇ ਸਾਡਾ ਪਿੰਡ ਉਹਨਾਂ ਦੀ ਸਿਹਤ ਯਾਪੀ ਆਸਤੇ ਉਹਨਾਂ ਦੀ ਇਸ ਨਹ ਹੜਤਾ ਹਲਦੀ ਹਮਾਇਤ ਕਰਦੇ ਆ ਮਰਨ ਵਰਤ ਦੇ ਜੇ ਬੈਠਾ ਹੈ ਤੇ ਉਹਨਾਂ ਦੇ ਸੱਦੇ ਤੇ ਜਾਵੇਗਾ ਵੀ ਜਾਣ ਨੂੰ ਵੀ ਤਿਆਰ ਹੈ ਅੱਗੇ ਵੀ ਅਸੀਂ ਸੰਘਰਸ਼ ਦੇ ਵਿੱਚ ਸਾਡਾ ਪਿੰਡ ਕਿਸੇ ਤਰ੍ਹਾਂ ਵੀ ਪਿੱਛੇ ਨਹੀਂ ਰਿਹਾ ਸਾਰੇ ਸੰਘਰਸ਼ ਦੇ ਵਿੱਚ ਭਾਵੇਂ ਉਹ ਸਾਲ ਚੱਲਿਆ ਸੀ ਸਵਾ ਚਾਲ ਚੱਲਿਆ ਸੀ ਤੇ ਸਾਰੇ ਪਿੰਡ ਨੇ ਏਕਾ ਕਰਕੇ ਕਿਸੇ ਵੀ ਜਥੇਬੰਦੀ ਦਾ ਕੋਈ ਵਿਤਕਰਾ ਨਹੀਂ ਸੀ ਸਾਰਿਆਂ ਨੇ ਸਹਿਯੋਗ ਦਿੱਤਾ ਸਾਰੇ ਪਿੰਡ ਨੇ ਇਕੱਠੇ ਹੋ ਕੇ ਉਦੋਂ ਵੀ ਸਹਿਯੋਗ ਦਿੱਤਾ ਹੁਣ ਵੀ ਸਦੱਤਾ ਕਿਉਂਕਿ ਅਸੀਂ ਜੇ ਮੈਂ ਇਹ ਕਹਿ ਲਵਾਂ ਪਿੰਡ ਦੀ ਗੱਲ ਨਹੀਂ ਪਿੰਡ ਨੂੰ ਵੱਡਾ ਕਰਕੇ ਵੇਖ ਲਓ ਪੰਜਾਬ ਇਹ ਕਿਸਾਨਾਂ ਦਾ ਇੱਥੇ ਖੇਤੀ ਪ੍ਰਧਾਨ ਸੂਬਾ ਹੈ ਇਸ ਕਰਕੇ ਵਕ ਵਕ ਰਾਜਨੀਤਿਕ ਪਾਰਟੀਆਂ 'ਚ ਹੁੰਦੇ ਹੋਏ ਵੀ ਵਕ ਵਕ ਕਿਸਾਨ ਜਥੇਬੰਦੀਆਂ ਵਿੱਚ ਹੁੰਦੇ ਹੋਏ ਵੀ ਜਿਹੜਾ ਸਦਾ ਕਿਸਾਨੀ ਦੇ ਸਬੰਧ ਵਿੱਚ ਆਉਂਦਾ ਕਿਉਂਕਿ ਦਿੱਲੀ ਸਰਕਾਰ ਉਹ ਕਿਸੇ ਦੀ ਵੀ ਰਹੀ ਹੋਵੇ ਹੁਣ ਤੱਕ ਉਹਨੇ ਪੰਜਾਬ ਦੇ ਨਾਲ ਵਿਤਕਰਾ ਕੀਤਾ ਇਹਦੇ ਵਿੱਚੋ ਇਹ ਗੱਲਾਂ ਭਾਵੇਂ ਸਿੱਖੀ ਨਾਲ ਸੰਬੰਧਤ ਆ ਜਾਂਦੀਆਂ ਕਿਉਂਕਿ ਕਿਸਾਨੀ ਜ਼ਿਆਦਾ ਸਿੱਖ ਕਰਦੇ ਐ ਤੋ ਇਹਨੂੰ ਸਿੱਖ ਮੁੱਦਾ ਕਦੇ ਖਾਲਸਤਾਨ ਦਾ ਮੁੱਦਾ ਇਸ ਤਰ੍ਹਾਂ ਦੇ ਮੁੱਦੇ ਉਹ ਕਰ ਵਿਤ ਕਰਾ ਰਹੇ ਆ ਤੁਸੀਂ ਸਾਰੇ ਹੀ ਇੰਨੇ ਸਿਆਣੇ ਹੋ ਕਿਹੜਾ ਸੂਬਾ ਹੈ ਜਿਹਦੇ ਪਾਣੀ ਦੇ ਡੈਮ ਸੈਂਟਰ ਦੇ ਮਤਹਿਤ ਹੋਣ ਉਸ ਸੂਬੇ ਕੋਲੇ ਹੈ ਕਿਹੜਾ ਸੂਬਾ ਹੈ ਜਿਹੜਾ ਆਪਦੀ ਬੋਲੀ ਮੁਤਾਬਕ ਨਹੀਂ ਬਣਿਆ ਜਿੱਥੋਂ ਤੱਕ ਬੋਲਦੇ ਆ ਕੱਲੇ ਪੰਜਾਬ ਨਾਲ ਵਿਤ ਕਰਾ ਸਾਡਾ ਹਬੌਰ ਦਾ ਇਲਾਕਾ ਮੰਗੀ ਜਾਂਦੇ ਜਿਹੜੇ ਪੰਜਾਬੀ ਬੋਲਦੇ ਤੁਸੀਂ ਜਾ ਕੇ ਤਾਂ ਵੇਖੋ ਜਿਹੜੇ ਪੰਜਾਬੀ ਬੋਲਦੇ ਹਿਮਾਚਲ ਦੇ ਵਿੱਚ ਦਿੱਤੇ ਪਏ ਆ ਹਰਿਆਣੇ ਦੇ ਵਿੱਚ ਦਿੱਤੇ ਪਏ ਆ ਸਾਰੀ ਗੰਗਾ ਨਗਰ ਦੀਆਂ ਛੀ ਤਹਿਸੀਲਾ ਸਾਰੇ ਉਹ ਪੰਜਾਬੀ ਸਾਡੇ ਸਿੱਖ ਭਰਾ ਪੰਜਾਬੀ ਆ ਉਹ ਉਹ ਰਾਜਸਥਾਨ ਨੂੰ ਦਿੱਤੇ ਪਏ ਆ ਵਿਤਕਰੇ ਇਹ ਆ ਕਿ ਸਾਡੇ ਤੋਂ ਪਾਣੀ ਖੋਣਾ ਚਾਹੁੰਦੇ ਆ ਹਬੌਰ ਤੇ ਫਾਜ਼ਲ ਕਾ ਤਾ ਮੰਗਦੇ ਕਿ ਦਰਿਆ ਦੇ ਨਾਲ ਲਾ ਕੇ ਅਸੀਂ ਹਰਿਆਣੇ ਦਾ ਹੱਕ ਉਹਦੇ ਤੇ ਸਾਬਤ ਕਰਦੇ ਗਏ ਸਾਰੇ ਦੇਸ਼ ਦੇ ਵਿੱਚ ਇੱਥੋਂ ਤੱਕ ਕਿ ਵਰਲਡ ਦੇ ਵਿੱਚ ਇਹ ਕਰੂਨ ਹੈ ਵੀ ਜਿਹੜੇ ਦਰਿਆ ਦੇ ਨਾਲ ਲੋਕਾਂ ਦਾ ਇਲਾਕਾ ਲੱਗਦਾ ਹੈ ਕਿਉਂਕਿ ਉਹ ਹੜ੍ਹਾਂ ਦੀ ਮਾਰ ਉਹ ਚਲਦੇ ਆ ਤੇ ਫਾਇਦਾ ਵੀ ਉਹ ਲੈਣ ਕੱਲਾ ਪੰਜਾਬ ਦੇ ਵਿੱਚ ਹੀ ਇਹ ਵਿਤਕਰਾ ਇਹਦੇ ਵਿੱਚੋਂ ਹੀ ਸਿੱਖ ਵਿਤਕਰਾ ਨਿਕਲਦਾ ਹੈ ਕਿਸਾਨਾਂ ਦੇ ਨਾਲ ਵਿਤਕਰ ਦੇਸ਼ ਆਜ਼ਾਦ ਹੁੰਦਿਆਂ ਇਹਨਾਂ ਨੇ ਉਦਯੋਗ ਨੀਤੀ ਤਾਂ ਬਣਾਤੀ ਤੇ ਖੇਤੀ ਨੀਤੀ ਹਜੇ ਤੱਕ ਨਹੀਂ ਬਣਾਈ ਜਿਹਦੇ ਵਿੱਚੋਂ ਇਹ ਗੱਲਾਂ ਨਿਕਲ ਰਹੀਆਂ ਇਹਦਾ ਪ੍ਰੋਗਰਾਮ ਹੈ ਜਿਹੜਾ ਪੋਖਰ ਤਾਲ ਤੋਂ ਬਗੈਰ ਹੋਰ ਵੀ ਕੁਝ ਲਿਖਿਆ ਨਹੀਂ ਇਸ ਬਾਰੇ ਤਾਂ ਅੱਜ ਹੋਰ ਵੀ ਕੁਝ ਲਿਖਿਆ ਕੁਝ ਇਸ ਬਾਰੇ ਦਾ ਜਿਆਦਾ ਮੈਂ ਪ੍ਰਬੰਧਕ ਜਿਹੜੇ ਆਗੂ ਬੰਦੇ ਆ ਉਹ ਜਿੰਨਾ ਅਸੀਂ ਉਹਨਾਂ ਦੇ ਮਗਰ ਲੱਗਣ ਵਾਲੇ ਆ ਜੇ ਉਹਨਾਂ ਨੇ ਸ਼ਾਮ ਤੱਕ ਭੁਖੜ ਧਾਲ ਦਾ ਲਿਖਿਆ ਅਸੀਂ ਭੁਖੜ ਧਾਲਤੇ ਆ ਜੇ ਕੋਈ ਹੋਰ ਲਿਖਿਆ ਹੋਇਆ ਅਸੀਂ ਪਿੰਡ ਵਾਲਿਆ ਸਰਪੰਚ ਸਾਹਿਬ ਸਰਬਨ ਸਿੰਘ ਬੈਠੇ ਆ ਹੋਰ ਜਿੰਨੇ ਪਿੰਡ ਦੇ ਬੈਠੇ ਇਸ ਗੱਲ ਤੋਂ ਪਿੰਡ ਦਾ ਇੱਕ ਬੰਦਾ ਵੀ ਇਨਕਾਰੀ ਨਹੀਂ ਵੀ ਸਾਡੇ ਇਹ ਆਗੂ ਕਿਸਾਨ ਆਗੂ ਜਿਹੜੇ ਅਸੀਂ ਮੂਹਰੇ ਲਾਏ ਆ ਜੋ ਜੇ ਸਾਨੂੰ ਇਹ ਛੜਕ ਰੋਕਣ ਨੂੰ ਆਖਣਗੇ ਅਸੀਂ ਐ ਹੀ ਉਹ ਨਾ ਛੜਕ ਚ ਬਹਿ ਜਾਵਾਂਗੇ ਪਰ ਅੱਜ ਉਹਨਾਂ ਨੇ ਸਾਈਡ ਦਿੱਤੀ ਆ ਵੀ ਅਸੀਂ ਇਕੱਲਾ ਭੁਖੜਤਾਲ ਆ ਤੇ ਅਸੀਂ ਰਾਹ ਛੱਡ ਕੇ ਤੇ ਭੁਖੜਤਾਲ ਤੇ ਬੈਠੇ ਆ ਬਹਿਰ ਜੀ ਦੀ ਫਤਿਹ ਦੂਜਾ ਅੱਜ ਹੈਗਾ ਜੀ ਪੂਤਲਾ ਫੂਕਣ ਦਾ ਸਰਕਾਰ ਦਾ ਮੋਦੀ ਦਾ ਪੂਤਲਾ ਫੂਕਣਾਈ ਇਹ ਬਹੁਤ ਪੱਖਵਾਤ ਕਰੀ ਜਾਂਦੇ ਆ ਬਹੁਤ ਥੱਕਾ ਕਰੀ ਜਾਂਦੇ ਪੰਜਾਬ ਨਾਲ ਕਿਸੇ ਗੱਲੋਂ ਵੀ ਇਹ ਨਹੀਂ ਠੀਕ ਜਿਹੜਾ ਸਾਰੀ ਕਿਸਾਨੀ ਨੂੰ ਮਾਰਨ ਨੂੰ ਫਿਰਦੇ ਆ ਇਹਨਾਂ ਦਾ ਪੂਰੇ ਵੀ ਸਾੜਨੇ ਆ ਅਸੀਂ ਤੇ ਦੂਜਾ ਭੁਖੜਤਾਲ ਵੀ ਕੀ ਸਾਰੇ ਚੋ ਉਠਾ ਕਰਲੇ ਵੀ ਆ ਸਭ ਜਨਤਾ ਪਾਰਟੀ ਜਾਂਦੇ ਰੇ ਬੀਜੇਪੀ ਜਾਂਦੇ ਰੇ ਜਿੰਨੇ ਚੋਰ ਇਕੱਠੇ ਹੋਏ ਸੋ ਮਰੀਂਦਾ ਸੰਗਲੇਲਾ ਦੂਜੇ ਲੇਲਾ ਤੀਜੇ ਲੇਲਾ ਜੇ ਕਿ ਮੜਾਈ ਬੋਲਦਾ ਕਿ ਇਹ ਈੜੀ ਲਾਦੀ ਕਿਸੇ ਮਰ ਕੋਸ ਲਾਤਾ ਸਭ ਬਸ ਬੁਰਾ ਨਹੀਂ ਕੀਤਾ ਬੈ ਇਹਨਾਂ ਨੇ ਬਾਹਰ ਤਾਂ ਘੜਾਨੀਆਂ ਦਾ ਕਿ ਵੀ ਹੁਣ ਤਾਂ ਲੱਗ ਗਿਆ ਤੁਹਾਡੇ ਉਹ 250 ਕਰੋੜ ਦਾ ਕਪੜਾ ਵਿੱਚ ਦੇ ਵੀ ਆਉਣਗੇ ਨਾਲ ਸਾਰੇ ਸਭ ਬੀਮਨ ਦੇ ਲੱਕ ਪਤਾ ਸੱਚ ਤਾਂ ਜਮਾ ਉੱਡ ਗਿਆ ਇਥੋਂ ਹਿੰਦੁਸਤਾਨ ਜੀ ਦਾ ਖਾਸ ਕਰਕੇ ਇਕਰ ਨੂੰ ਕੋਈ ਗਲਬਾਤ ਬਣਦੀ ਆ ਫਿਰ ਕਿਸਾਨਾਂ ਦਾ ਕੀ ਨੁਕਸਾਨ ਹੁੰਦਾ ਤਾਂ ਫੇਰ ਫੇਰ ਜੀ ਫਿਰ ਜਿਹੜੀ ਰਣਨੀਤੀ ਬਣਾਉਣਗੇ ਕਿਸਾਨ ਥੱਲੇ ਹੈਗੇ ਆ ਕੋਟਲਾ ਸਭ ਹੈਗੇ ਥੱਲੇ ਇਹ ਹੋਰ ਜਿਹੜਾ ਕੋ ਆਇਆ ਹੋਰ ਵੀ ਹੋਈ ਤੂੰ ਵੱਡਾ ਸੰਘਰਸ਼ ਵੀੜਨਾ ਪੈਣਾ ਫਿਰ ਤੋਂ ਸਾਨੂੰ ਪਰ ਸਾਡੀ ਕੌਮ ਇਹੋ ਜੀ ਆ ਜਦੋਂ ਬਾਣ ਲਾਗੇ ਤਵੀ ਰੋਵ ਜਾਪੇ ਉਹਨਾਂ ਚ ਰੇ ਵੀ ਚੁੱਪ ਰਹਿੰਦੀ ਆ ਜਦੋਂ ਕੋਈ ਵੱਡਾ ਕੰਮ ਹੋਇਆ ਫੇਰ ਹੀ ਕੰਮ ਲੈਣਾ ਇਹ ਤੇ ਚਲੋ ਮਹਾਰਾਜ ਇਹਨਾਂ ਤੋਂ ਬਚਾਵੇ ਇਸ ਗੱਲ ਤੋਂ ਸਰਕਾਰਾਂ ਨੂੰ ਮੱਡਾ ਮੱਡਾ ਸੋਚਣ ਤੇ ਵਿਰਾਜਨਾਮਾ ਕਰਨ ਦੇ ਜੇ ਸ਼ਾਂਤ ਦੇ ਵੀ ਦਿੰਦੇ ਆ ਉਸ ਤੋਂ ਬਾਅਦ ਵੀ ਲਗਾਤਾਰ ਜੇਕਰ ਮੰਗਾ ਨਾਮ ਮੰਨਿਆ ਜਾਣਗੇ ਮੋਰਚਾ ਜਾਰੀ ਰਹੂ ਤੁਹਾਡਾ ਉਹਦੋਂ ਮੋਰੇ ਤਗੜਾ ਹੋ ਕੇ ਬਣੂਗਾ ਜੀ ਉਤਿਆਰ ਰਹਿਣਗੇ ਜੀ ਉਹਦੋਂ ਮਗਰ ਜਿਵੇਂ ਨਾ ਗੁਰੂ ਗੋਬਿੰਦ ਸਿੰਘ ਦੇ ਬੱਚਿਆਂ ਨੂੰ ਉਹਨਾਂ ਨੇ ਕੀਤਾ ਸੀ ਤੇ ਕਿਨੇ 50 ਮਹੀਨਿਆਂ ਜੀ ਕੁੜੀਆ ਰਾਜ ਬਦਲਦਾ ਪਟ ਦਾ ਸੀ ਜਿਹੜਾ ਐਉਂ ਪਟੀਆਂ ਜਾਣੀਆਂ ਨੇ ਉਹਦੀਆਂ